ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਰਾਜ ਭਵਨ ਸਥਿਤ ਗੁਰੂ ਨਾਨਕ ਆਡੀਟੋਰੀਅਮ ਦੇ ਵਿੱਚ ਚੰਡੀਗੜ੍ਹ ਅਤੇ ਪੰਜਾਬ ਦੇ 300 ਦੇ ਕਰੀਬ ਵਿਦਿਆਰਥੀਆਂ ਦਾ ਮੇਰਿਟ ਸੂਚੀ ਦੇ ਵਿੱਚ ਆਉਣ ਤੇ ਸਨਮਾਨ ਕੀਤਾ ਹੈ। ਤੇ ਇਸ ਮੌਕੇ 8ਵੀਂ ਕਲਾਸ ਦੇ ਵਿਦਿਆਰਥੀਆਂ ਨੂੰ 5000 ਰੁਪਏ ਦੀ ਰਾਸ਼ੀ ਦੇ ਨਾਲ ਸਨਮਾਨਿਤ ਕੀਤਾ ਗਿਆ ਤੇ ਉੱਥੇ ਹੀ 10ਵੀਂ ਕਲਾਸ ਦੇ ਵਿਦਿਆਰਥੀਆਂ ਨੂੰ ਸਰਟੀਫਿਕੇਟ ਦੇ ਨਾਲ-ਨਾਲ 10,000 ਰੁਪਏ ਦੀ ਰਾਸ਼ੀ ਦੇ ਚੈੱਕ ਨੇ ਜਿਹੜੇ ਦਿੱਤੇ ਗਏ ਨੇ। ਤੇ ਇਸ ਪ੍ਰੋਗਰਾਮ ਦੇ ਵਿੱਚ ਵਿਦਿਆਰਥੀਆਂ ਦੇ ਨਾਲ ਆਏ ਅਧਿਆਪਕ ਕਾਫੀ ਖੁਸ਼ ਦਿਖਾਈ ਦੇ ਰਹੇ ਸਨ ਤੇ ਨਾਲ ਹੀ ਅਧਿਆਪਕਾਂ ਦਾ ਕਹਿਣਾ ਹੈ ਕਿ ਬੱਚਿਆਂ ਨੇ ਹੁਣ ਤੱਕ ਬਹੁਤ ਮਿਹਨਤ ਕੀਤੀ ਤੇ ਨਾਲ ਹੀ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮਿਹਨਤ ਕਰਨੀ ਚਾਹੀਦੀ ਹੈ। ਸੋ ਸਿੱਖਿਆ ਦੇ ਖੇਤਰ ਦੇ ਵਿੱਚ ਪੰਜਾਬ ਨਵੀਆਂ ਪੁਲਾਂਘਾਂ ਪੁੱਟਦਾ ਨਜ਼ਰ ਆ ਰਿਹਾ ਤੇ ਉਧਰ ਰਾਜਪਾਲ ਤੋਂ ਸਰਟੀਫਿਕੇਟ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੇ ਵੀ ਆਪਣੀ ਇਸ ਜੋ ਪ੍ਰਾਪਤੀ ਹੈ ਉਸ ਦੀ ਜੋ ਸਾਰਾ ਸ਼੍ਰੇਅ ਆਪਾਂ ਕਹਿ ਸਕਦੇ ਹਾਂ ਆਪਣੇ ਮਾਤਾ-ਪਿਤਾ ਤੋਂ ਇਲਾਵਾ ਆਪਣੇ ਅਧਿਆਪਕਾਂ ਨੂੰ ਦਿੱਤਾ ਹੈ। ਸੋ ਅਧਿਆਪਕ ਵੀ ਕਾਫੀ ਖੁਸ਼ ਨਜ਼ਰ ਆਏ ਨੇ ਤੇ ਨਾਲ ਹੀ ਬੱਚੇ ਜਿਹੜੇ ਨੇ ਉਹ ਵੀ ਰਾਜਪਾਲ ਦਾ ਧੰਨਵਾਦ ਕਰਦੇ ਦਿਖਾਈ ਦਿੱਤੇ ਨੇ।
ਮਾਣ ਤੇ ਬਹੁਤ ਮਹਿਸੂਸ ਹੋਇਆ, ਪਰ ਥੋੜ੍ਹੀ ਨਰਵਸ ਵੀ ਬਹੁਤ ਹੋਈ, ਜ਼ਿਆਦਾ ਨਰਵਸ ਵੀ ਹੋਈ, ਕਿਉਂਕਿ ਜਦੋਂ ਸਟੇਜ 'ਤੇ ਜਾਣਾ ਸੀ ਅਤੇ ਇੰਨੇ ਵੱਡੇ ਸ਼ਖਸੀਅਤ ਸੀ ਸਾਹਮਣੇ ਸਟੇਜ 'ਤੇ, ਉਹਨਾਂ ਸਾਹਮਣੇ ਉਹਨਾਂ ਕੋਲ ਸਰਟੀਫਿਕੇਟ ਲੈਣਾ ਬਹੁਤ ਮਾਣ ਵਾਲੀ ਗੱਲ ਸੀ ਸਾਡੇ ਵਾਸਤੇ। ਅਤੇ ਇਹ ਸਿਰਫ ਪੜ੍ਹਾਈ ਕਰਕੇ ਹੋਇਆ, ਜੇ ਅਸੀਂ ਪੜ੍ਹੇ ਤਾਂ ਸਾਨੂੰ ਤਾਂ ਹੀ ਸਰਟੀਫਿਕੇਟ ਮਿਲੇ ਆ। ਇਸ ਲਈ ਸਾਨੂੰ ਆਪਣੇ ਆਪ 'ਤੇ ਬਹੁਤ ਮਾਣ ਹੋਇਆ ਅਤੇ ਆਪਣੇ ਟੀਚਰਸ 'ਤੇ ਵੀ ਜਿਨ੍ਹਾਂ ਨੇ ਸਾਨੂੰ ਪੜ੍ਹਾਇਆ।
ਬੇਟਾ, ਤੁਸੀਂ ਅੱਜ ਇੱਥੇ ਸਰਟੀਫਿਕੇਟ ਲਿੱਤਾ, ਮਾਣ ਹੋਇਆ, ਤੁਹਾਡੇ ਯਾਰ ਦੋਸਤ ਵੀ ਹੋਣਗੇ, ਉਹਨਾਂ ਨੂੰ ਵੀ ਜਾ ਕੇ ਦੱਸੋਗੇ, ਲੱਗਦਾ ਕਿ ਉਹ ਪ੍ਰੇਰਨਾ ਲੈਣਗੇ, ਤੁਹਾਡੇ ਵਾਂਗੂ ਅੱਗੇ ਪੜ੍ਹਨਗੇ?
ਸਭ ਨੂੰ ਕਿਸੇ ਵਾਸਤੇ ਰੋਲ ਮਾਡਲ ਤਾਂ ਹੋਣਾ ਹੀ ਚਾਹੀਦਾ ਵਾ। ਜੇ ਇੱਕ ਰੋਲ ਮਾਡਲ ਹੋਊਗਾ ਤਾਂ ਅੱਗੋਂ ਕੋਈ ਪ੍ਰੇਰਨਾ ਲੈ ਕੇ ਉਸ ਤੋਂ ਪੜ੍ਹੂਗਾ, ਉਹ ਵੀ ਕੁਝ ਨਾ ਕੁਝ ਬਣੇਗਾ। ਉਹ ਇਸ ਸਾਲ ਨਹੀਂ ਆ ਪਾਇਆ ਕੋਈ, ਅਗਲੀ ਵਾਰ 10ਵੀਂ 'ਚ ਆਏਗਾ, ਉਹ ਅਗਲੀ ਵਾਰ ਸ਼੍ਰੀ ਬਨਵਾਰੀ ਲਾਲ ਪੁਰੋਹਿਤ ਜੀ ਕੋਲੋਂ ਸਰਟੀਫਿਕੇਟ ਲਏਗਾ, ਪੈਸੇ ਕੈਸ਼ ਪ੍ਰਾਈਜ਼ ਲਏਗਾ ਅਤੇ ਮੈਂ ਉਹਨਾਂ ਵਾਸਤੇ ਪ੍ਰੇਰਨਾ ਸਰੋਤ ਬਣੂੰਗਾ ਅਤੇ ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਹੈ।
ਤੁਸੀਂ ਬਾਰਡਰ ਏਰੀਆ ਚੋਂ ਆਏ ਹੋ ਤੇ ਬੱਚੇ ਅੱਗੇ ਕਹਿੰਦੇ ਸੀ ਕਿ ਬੱਚੇ ਜਿਹੜੇ ਨੇ ਜਾਂ ਤਾਂ ਪੜ੍ਹਦੇ ਨਹੀਂ ਹੈ ਜਾਂ ਸ਼ਹਿਰਾਂ 'ਚ ਆ ਕੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ। ਸਕੂਲਾਂ ਦਾ ਪੜ੍ਹਾਉਣ ਦਾ ਜਿਹੜਾ ਤਰੀਕਾ ਹੈ ਜਾਂ ਸਕੂਲਾਂ ਦਾ ਸਤਰ ਲੈਵਲ ਜਿਹੜਾ, ਉਹ ਕਿਆ ਵਧਿਆ ਔਰ ਉੱਥੇ ਬੱਚੇ ਵੱਧ ਤੋਂ ਵੱਧ ਆ ਕੇ ਉੱਥੇ ਪੜ੍ਹ ਰਹੇ ਨੇ ਸਕੂਲਾਂ 'ਚ?
ਸਕੂਲਾਂ ਦਾ ਪੜ੍ਹਾਈ ਦਾ ਲੈਵਲ ਤਾਂ ਵਧਿਆ, ਪਰ ਬੱਚੇ ਕਈ ਘੱਟ ਧਿਆਨ ਦਿੰਦੇ ਪੜ੍ਹਨ ਵੱਲ। ਟੀਚਰ ਤਾਂ ਆਪਣਾ ਪੂਰਾ ਜ਼ੋਰ ਲਾਉਂਦੇ ਪੜ੍ਹਾਉਣ 'ਤੇ, ਪਰ ਬੱਚੇ ਨਹੀਂ ਪੜ੍ਹਦੇ ਹੁਣ ਕਈ। ਅਤੇ ਮੈਂ ਬੱਚਿਆਂ ਨੂੰ ਇਹ ਸੰਦੇਸ਼ ਦੇਣਾ ਚਾਹੂੰਗੀ, ਸਾਰੇ ਜ਼ਰੂਰ ਪੜ੍ਹਿਆ ਕਰੋ, ਟੀਚਰ ਬਹੁਤ ਜ਼ੋਰ ਲਾਉਂਦੇ ਆ, ਜੇ ਉਹ ਪੜ੍ਹਨਗੇ ਤਾਂ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨਗੇ।
ਤੁਹਾਡੇ ਮਾਪਿਆਂ ਨੂੰ ਕਿੰਨੀ ਕੁ ਖੁਸ਼ੀ ਹੋਈ? ਪਹਿਲਾਂ ਤਾਂ ਜਦੋਂ ਮੈਰਿਟ 'ਚ ਤੁਸੀਂ ਆਏ ਉਦੋਂ ਦੀ ਖੁਸ਼ੀ ਅਲੱਗ ਹੀ ਸੀ, ਪਰ ਅੱਜ ਰਾਜਪਾਲ ਵੱਲੋਂ ਚੰਡੀਗੜ੍ਹ ਰਾਜ ਭਵਨ ਦੇ ਵਿੱਚ ਸਰਟੀਫਿਕੇਟ ਮਿਲਿਆ, ਇਨਾਮ ਮਿਲ ਰਿਹਾ, ਕੈਸ਼ ਇਨਾਮ ਮਿਲ ਰਿਹਾ, ਤੇ ਪਰਿਵਾਰ ਦੀ ਖੁਸ਼ੀ ਕਿਸ ਤਰ੍ਹਾਂ ਦੀ ਸੀ?
ਪਰਿਵਾਰ ਤੇ ਸਾਡਾ ਬਹੁਤ ਖੁਸ਼ ਹੋਇਆ ਸੀ। ਜਿਸ ਦਿਨ ਨਾਮ ਆਇਆ ਸੀ, ਉਹ ਇੰਨਾ ਖੁਸ਼ ਹੋਏ, ਇੰਨਾ ਖੁਸ਼ ਹੋਏ। ਉਹ ਆਂਹਦੇ, ਜਿਸ ਦਿਨ ਤੂੰ ਗਿਆ ਉੱਧਰ, ਤੈਨੂੰ ਜੋ ਮੰਗੇਗਾ ਤੈਨੂੰ ਉਹ ਲੈ ਕੇ ਦੇਵਾਂਗੇ, ਜਿਸ ਦਿਨ ਤੂੰ ਰਾਜ ਭਵਨ ਗਿਆ। ਉਹ ਇੰਨਾ ਖੁਸ਼ ਹੋਏ ਉਹ ਜਦੋਂ ਮੈਂ, ਹਾਂਜੀ।
ਉਹਨੇ ਕੀ ਕੁਝ ਅਚੀਵ ਕੀਤਾ?
ਮੈਂ ਲੁਧਿਆਣਾ ਦੇ ਸਮਰਾਲਾ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ, ਉੱਥੋਂ ਆਈ ਹਾਂ ਅਤੇ ਸਾਡੇ ਬੱਚੇ ਜਿਹੜੇ ਤਿੰਨ ਨੇ, ਉਹ ਮੈਰਿਟ ਦੇ ਵਿੱਚ ਆਏ ਨੇ, ਸਟੇਟ ਮੈਰਿਟ ਦੇ ਵਿੱਚ, ਅਤੇ ਅੱਜ ਅਸੀਂ ਮਾਣਯੋਗ ਰਾਜਪਾਲ ਜੀ ਵੱਲੋਂ ਜਿਹੜਾ ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ, ਉਸ ਫੰਕਸ਼ਨ ਦੇ ਵਿੱਚ ਸ਼ਾਮਿਲ ਹੋਣ ਲਈ ਇੱਥੇ ਆਏ ਹਾਂ।
ਕਿਹੜੇ ਕਿਹੜੇ ਬੱਚੇ ਨੇ, ਜੇ ਕੁਛ ਨਾਮ?
ਹਾਂਜੀ, ਸਾਡੀ ਇੱਕ ਲੜਕੀ ਹੈ ਸਿਮਰਨਪ੍ਰੀਤ ਕੌਰ, ਇੱਕ ਲੜਕੀ ਹੈ ਮਹਿਕਪ੍ਰੀਤ ਕੌਰ ਔਰ ਇੱਕ ਸਾਡੀ ਲੜਕੀ ਹੈ ਨਮਨਪ੍ਰੀਤ ਕੌਰ, 8th class ਵਾਲੀ। ਸੋ ਇਹ ਤਿੰਨੋਂ ਬੱਚੇ ਨੇ ਜਿਨ੍ਹਾਂ ਨੇ ਆਪਣੀਆਂ ਆਪਣੀਆਂ ਕਲਾਸਿਸ ਦੇ ਵਿੱਚ ਜਿਹੜਾ ਹੈ ਸਟੇਟ ਮੈਰਿਟ ਦੇ ਵਿੱਚ ਰੈਂਕ ਪ੍ਰਾਪਤ ਕੀਤੇ ਆ।
ਮੈਮ, ਇਹ ਬੱਚੇ ਲੱਗਦਾ ਤੁਹਾਨੂੰ ਪ੍ਰੇਰਨਾ ਹੋਣਗੇ ਬਾਕੀ ਬੱਚਿਆਂ ਵਾਸਤੇ? ਔਰ ਜੇ ਗੱਲ ਕੀਤੀ ਜਾਵੇ, ਪ੍ਰਾਈਵੇਟ ਸਕੂਲਸ ਜਿਹੜੇ ਨੇ ਉਹ ਬੱਚਿਆਂ ਨੂੰ ਆਪਣੇ ਵੱਲ ਖਿੱਚਦੇ ਨੇ, ਪਰ ਸਰਕਾਰੀ ਸਕੂਲਾਂ ਦੇ ਵਿੱਚ ਜਿਵੇਂ ਸਰਕਾਰ ਵੀ ਕਹਿੰਦੀ, ਪੰਜਾਬ ਸਰਕਾਰ ਵੀ ਕਹਿੰਦੀ ਕਿ ਅਸੀਂ ਸਰਕਾਰੀ ਸਕੂਲਾਂ ਦਾ ਜਿਹੜਾ ਲੈਵਲ ਜਿਹੜਾ ਉਹ ਵਧਾ ਰਹੇ ਹਾਂ, ਬੱਚਿਆਂ ਦੀ ਸਟਰੈਂਥ ਇਹਨਾਂ ਨਾਲ ਵਧੇਗੀ ਔਰ ਬੱਚੇ ਜਿਹੜੇ ਵੱਧ ਤੋਂ ਵੱਧ?
ਜੀ ਬਿਲਕੁਲ। ਬਿਲਕੁਲ, ਬਹੁਤ ਅੱਛੀ ਸਟਰੈਂਥ ਆ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਔਰ ਸਾਡੇ ਇਹ 'ਚੋਂ ਮੋਸਟਲੀ ਬੱਚੇ ਜਿਹੜੇ ਆ ਉਹ ਸਰਕਾਰੀ ਸਕੂਲਾਂ ਦੇ ਨੇ। ਤੁਸੀਂ ਦੇਖਿਆ ਹੋਣਾ ਨੀਚੇ ਬੱਚਿਆਂ ਵੱਲ ਜਦੋਂ ਦੇਖੋਗੇ, ਕਾਫੀ ਸਾਰੇ ਬੱਚੇ ਨੇ ਜਿਹੜੇ ਗਵਰਨਮੈਂਟ ਸਕੂਲ ਦੇ ਬੱਚੇ ਨੇ ਔਰ ਇਹ ਬੱਚੇ ਅੱਗੇ ਜਾ ਕੇ ਵਾਕਈ ਪ੍ਰੇਰਨਾ ਸਰੋਤ ਬਣਦੇ ਆ। ਪਿਛਲੇ ਸਾਲ ਵੀ ਸਾਡੇ ਸਕੂਲ ਦੀਆਂ 6 ਮੈਰਿਟਸ ਸੀਗੀਆਂ ਔਰ ਮਾਨਯੋਗ ਸੀਐਮ ਸਾਹਿਬ ਵੱਲੋਂ ਜਦੋਂ ਉਹਨਾਂ ਨੂੰ ਬੁਲਾਇਆ ਗਿਆ ਸੀ, ਉਦੋਂ ਅਸੀਂ ਆਏ ਸੀ। ਮਾਨਯੋਗ ਰਾਜਪਾਲ ਜੀ ਵੱਲੋਂ ਬੁਲਾਇਆ ਗਿਆ ਸੀ। ਪਿਛਲੇ ਸਾਲ ਵੀ ਮੈਂ ਆਪਣੇ ਸਕੂਲ ਦੇ ਬੱਚੇ ਲੈ ਕੇ ਇੱਥੇ ਆਈ ਸੀ ਔਰ ਵਾਕਈ ਇਹ ਬੱਚਿਆਂ ਲਈ ਇੱਕ ਪ੍ਰੇਰਨਾ ਬਣਦੀ ਆ ਕਿ ਅਸੀਂ ਰਾਜਪਾਲ ਭਵਨ ਜਾਵਾਂਗੇ ਔਰ ਜਾ ਕੇ ਉੱਥੇ ਮਾਨਯੋਗ ਰਾਜਪਾਲ ਜੀ ਨਾਲ ਫੋਟੋ ਖਿਚਾਵਾਂਗੇ ਅਤੇ ਇੱਕ ਵੱਡਾ ਇਨੀਸ਼ੀਏਟਿਵ ਹੈ ਬੱਚਿਆਂ ਨੂੰ ਪ੍ਰੇਰਿਤ ਕਰਨ ਲਈ।
ਬਿਲਕੁਲ। ਮੈਮ, ਤੁਸੀਂ ਆਪਣਾ ਨਾਮ?
ਮੇਰਾ ਨਾਮ Kirandeep Kaur, SS mistress, government senior secondary school, Hasanpur.
Ma'am, ਤੁਸੀਂ ਕੋਆਰਡੀਨੇਟਰ ਹੋ 16 ਬੱਚੇ।
ਹਾਂਜੀ।
ਪਹਿਲਾਂ ਤੇ ਇਹ ਜਿਹੜੇ 16 ਬੱਚੇ ਆ, ਇਹਨਾਂ ਬਾਰੇ ਦੱਸੋ, ਉਹਨਾਂ 'ਚ ਕਿੰਨੀ ਕੁ ਖੁਸ਼ੀ ਹੈ ਕਿ ਅੱਜ ਉਹ ਚੰਡੀਗੜ੍ਹ 'ਚ ਆਏ, ਰਾਜਪਾਲ ਕੋਲੋਂ ਉਹਨਾਂ ਨੂੰ ਸਰਟੀਫਿਕੇਟ ਮਿਲ ਰਿਹਾ?
ਸਰ, ਵਾਕਈ ਬੱਚੇ ਬਹੁਤ ਜ਼ਿਆਦਾ ਖੁਸ਼ ਨੇ, ਕਿਉਂਕਿ ਇੰਨੀ ਖੁਸ਼ੀ ਦੀ ਗੱਲ ਹੈ, ਬੱਚੇ ਮੈਰਿਟ ਦੇ ਵਿੱਚ ਆਏ ਆ, 98%, 100% ਈਵਨ ਤੱਕ ਬੱਚਿਆਂ ਦੇ ਮਾਰਕਸ ਆਏ ਆ। ਬੱਚੇ ਬਹੁਤ ਖੁਸ਼ ਨੇ। ਹਾਂਜੀ।
ਪਰ ਜੇ ਗੱਲ ਕੀਤੀ ਜਾਵੇ, ਕਿੰਨੇ ਕੁ ਪ੍ਰੇਰਨਾ ਸਰੋਤ?